ਹੁਣ ਜਿਹੜੀ ਨਵੀਂ ਨੀਤੀ ਹੈ, ਜਦੋਂ ਬਰਤਾਨਵੀ ਹੁਕਮਰਾਨ ਦੀ ਥਾਂ ਤੇ ਅੱਜ ਕਾਰਪੋਰੇਟ ਸਾਂਝੇ ਤੌਰ ਤੇ ਸਿੱਧਾ ਕਬਜ਼ਾ ਕਰਨ ਦੀ ਥਾਂ ਤੇ ਆਰਥਿਕ ਤੌਰ ਤੇ ਸਾਰੇ ਲੋਕਾਂ ਨੂੰ ਹਥਿਆਉਣਾ ਚਾਹੁੰਦਾ ਹੈ, ਤਾਂ ਉਸ ਦੀ ਵੀ ਨੀਤੀ ਇਸ ਤੋਂ ਬਹੁਤੀ ਵੱਖਰੀ ਕਿਸਮ ਦੀ ਨਹੀਂ ਹੈ। ਜਦੋਂ ਕਿਸੇ ਸੰਸਥਾ ਦੇ ਵਿੱਚ ਤੁਸੀਂ ਉਸ ਨੂੰ ਬਣਦੀ ਗ੍ਰਾਂਟ ਨਹੀਂ ਦਿਓਗੇ, ਜਦੋਂ ਉਹ ਸੰਸਥਾਵਾਂ ਜਿਹੜੀਆਂ ਸਰਕਾਰੀ ਖਰਚੇ ਤੇ ਚੱਲਣਗੀਆਂ ਉਹਨਾਂ ਨੂੰ ਬਣਦੀ ਗ੍ਰਾਂਟ ਨਹੀਂ ਮਿਲੂਗੀ, ਤਾਂ ਉਹ ਸਹਿਜੇ ਸਹਿਜੇ ਆਪਣੀ ਮੌਤ ਆਪ ਹੀ ਮਰ ਜਾਂਦੀਆਂ। ਦੋਸਤੋ, ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਲਗਾਤਾਰ ਉਖੜਿਆ ਕਿਉਂ ਮਹਿਸੂਸ ਕਰਦਾ ਹੈ, ਵਿਦਿਆਰਥੀ ਸਿੱਖਿਆ ਦੇ ਵਿੱਚ ਕਿਉਂ ਪਛੜ ਰਹੇ ਹੈ, ਪੰਜਾਬ ਕੋਲ ਪੱਚੀ ਸਾਲਾਂ ਦੀ ਆਉਣ ਵਾਲੇ ਸਮੇਂ ਦੀ ਭਵਿੱਖ ਦੀ ਕੋਈ ਚੰਗੀ ਨੀਤੀ ਕਿਉਂ ਨਹੀਂ। ਇਹ ਸਾਰੀਆਂ ਗੱਲਾਂ ਬਾਰੇ ਜਦੋਂ ਅਸੀਂ ਵਿਚਾਰ ਕਰਦੇ ਹਾਂ ਤਾਂ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਕਿਧਰੇ ਨਾ ਕਿਧਰੇ ਸਾਡੀ ਇਤਿਹਾਸਕ ਚੇਤਨਾ ਤੋਂ ਕੋਰੇ ਹੁੰਦੇ ਜਾ ਰਹੇ ਹਾਂ। ਜਦੋਂ ਵੀ ਕਿਸੇ ਕੌਮ, ਸੱਭਿਅਤਾ, ਵਿਸ਼ੇਸ਼ ਖਿੱਤੇ, ਵਿਸ਼ੇਸ਼ ਭਾਸ਼ਾ ਜਾਂ ਵਿਸ਼ੇਸ਼ ਸੱਭਿਆਚਾਰ ਨੂੰ ਅਸੀਂ ਪਿੱਛੇ ਜਾਂਦਾ ਦੇਖਦੇ ਹਾਂ ਜਾਂ ਉਸ 'ਤੇ ਕਿਸੇ ਵੱਡੇ ਸੱਭਿਆਚਾਰ ਦਾ ਹਮਲਾ ਹੁੰਦਾ ਦੇਖਦੇ ਹਾਂ, ਤਾਂ ਉਸ ਦੀਆਂ ਕੁਝ ਜ਼ਾਹਰਾ ਨਿਸ਼ਾਨੀਆਂ ਹੁੰਦੀਆਂ ਜਿਨ੍ਹਾਂ ਤੋਂ ਅਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਸੱਭਿਆਚਾਰ ਹੁਣ ਕਿਸ ਦਿਸ਼ਾ ਵੱਲ ਜਾ ਰਿਹਾ ਹੈ, ਉਸ ਦਿਸ਼ਾ ਵੱਲ ਕਿਉਂ ਜਾ ਰਿਹਾ ਹੈ, ਉਸ ਦਿਸ਼ਾ ਵੱਲ ਜਾਣ ਤੋਂ ਰੋਕਿਆ ਕਿਵੇਂ ਜਾ ਸਕਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਕੋਲ ਜੋ ਲਿਖਤ ਤੇ ਪ੍ਰਮਾਣਿਕ ਇਤਿਹਾਸ ਉਪਲਬਧ ਹੈ, ਉਹ ਵੱਧ ਤੋਂ ਵੱਧ ਅੰਗਰੇਜ਼ਾਂ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਦਾ ਸਾਡੇ ਕੋਲ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਇਤਿਹਾਸ ਮਿਲਦਾ ਹੈ। ਜਦੋਂ ਅਸੀਂ ਉਸ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇਹ ਸਵੀਕਾਰ ਕੀਤਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਉਹਨਾਂ ਦੀ ਫੌਜ ਦੇ ਵਿੱਚ ਅੰਗਰੇਜ਼ੀ ਜਾਂ ਯੂਰਪੀਅਨ ਜਰਨੈਲ ਕਾਫੀ ਵੱਡੀ ਮਾਤਰਾ ਦੇ ਵਿੱਚ ਸੀ। ਉਸ ਸਮੇਂ ਹਿੰਦੂ ਸਿੱਖ ਵਾਲਾ, ਭਾਸ਼ਾ ਵਾਲਾ ਕੋਈ ਰੌਲਾ ਨਹੀਂ ਸੀ। ਉਹਨਾਂ ਦੀ ਫੌਜ ਦੇ ਵਿੱਚ ਮੁਸਲਮਾਨ ਵੀ ਸਨ, ਉਹਨਾਂ ਦੇ ਦਰਬਾਰ ਦੇ ਵਿੱਚ ਹਿੰਦੂ ਵੀ ਸਨ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਪੰਜਾਬ ਜਾਂ ਭਾਰਤ ਦਾ ਇਹ ਖਿੱਤਾ ਇੱਕ ਉੱਨਤ ਕਿਸਮ ਦਾ ਖਿੱਤਾ ਸੀ। ਪਰ ਸਭ ਤੋਂ ਪਹਿਲਾਂ ਜਦੋਂ ਹੀ ਅੰਗਰੇਜ਼ੀ ਹਾਕਮਾਂ ਨੇ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਤਾਂ ਉਹਨਾਂ ਨੇ ਕਿਸ ਚੀਜ਼ ਤੇ ਆਪਣੀ ਅੱਖ ਰੱਖੀ? ਰਾਜ ਨੂੰ ਹਥਿਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਨੇ ਸਿੱਖਿਆ ਦਾ ਤੰਤਰ ਜੋ ਪਰੰਪਰਾਵਾਦੀ ਤੌਰ ਤੇ ਚੱਲ ਰਿਹਾ ਸੀ ਉਸ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਜੋ ਸਿੱਖਿਆ ਦੀ ਪੱਧਤੀ ਵਰਤੀ ਜਾਂਦੀ ਸੀ, ਜੋ ਉਸ ਸਮੇਂ ਵਰਤਿਆ ਜਾਣ ਵਾਲਾ ਕਾਇਦਾ ਨੂਰ ਸੀ, ਉਸ ਨੂੰ ਉਸ ਸਮੇਂ ਦੇ ਪਾੜਿਆਂ ਤੋਂ, ਉਸ ਸਮੇਂ ਦੇ ਲੋਕਾਂ ਤੋਂ ਵੱਖ ਕੀਤਾ ਗਿਆ। ਇਸ ਸਾਰੇ ਕੁਛ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ। ਜਿਹੜੇ ਵੀ ਸਾਡੇ ਕੋਲੇ ਬਰਤਾਨਵੀ ਹੁਕਮਰਾਨ ਆਏ, ਸਭ ਤੋਂ ਪਹਿਲਾਂ ਉਹਨਾਂ ਨੇ ਭਾਸ਼ਾ ਨੂੰ ਸਮਝਣ ਵਾਸਤੇ ਗ੍ਰਾਮਰ ਬਣਾਈਆਂ। ਸਾਡੇ ਲੋਕਾਂ ਦੇ ਵਿਹਾਰ ਅਤੇ ਸੱਭਿਆਚਾਰ ਨੂੰ ਸਮਝਣ ਲਈ ਉਹਨਾਂ ਨੇ ਸੱਭਿਆਚਾਰ ਦੇ ਉੱਪਰ ਬਹੁਤ ਸਾਰੀਆਂ ਕਿਤਾਬਾਂ ਬਣਾਈਆਂ।
ਸਾਡੇ ਕਾਸਟ ਐਂਡ ਟਰਾਈਬ ਇਹਨਾਂ ਨੂੰ ਸਮਝਿਆ, ਸਾਡੇ ਇਤਿਹਾਸ ਨੂੰ ਆਪਣੇ ਤਰੀਕੇ ਨਾਲ ਲਿਖਣ, ਉਸ ਨੂੰ ਵੱਡਾ ਕਰਨ ਅਤੇ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਸੱਭਿਆਚਾਰਕ ਖਿੱਤੇ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਜਾਤੀ ਆਧਾਰ ਜਨਗਣਨਾ ਕਰਕੇ ਵੰਡੀਆਂ ਪਾਉਣ ਦੀ ਵੀ ਕੋਸ਼ਿਸ਼ ਕੀਤੀ। ਉਹ ਸਿਲਸਿਲਾ ਕੀ ਸੀ ਕਿ ਜਦੋਂ ਕਿਸੇ ਵਿਸ਼ੇਸ਼ ਖਿੱਤੇ ਨੂੰ ਪਿੱਛੇ ਕਰਨਾ ਹੋਵੇ, ਭਾਸ਼ਾ ਸੱਭਿਆਚਾਰ ਦੇ ਤੌਰ ਤੇ ਉਹਨਾਂ ਦੇ ਸਮੂਹਕ ਅਵਚੇਤਨ ਨੂੰ ਮੁੱਠੀ ਵਿੱਚ ਕਰਨਾ ਹੋਵੇ, ਤਾਂ ਉਸ ਸਮੇਂ ਸਭ ਤੋਂ ਅਹਿਮ ਗੱਲ ਇਹ ਹੁੰਦੀ ਹੈ ਕਿ ਅਸੀਂ ਉਹਨਾਂ ਦੇ ਸੱਭਿਆਚਾਰਕ ਸਰੋਤਾਂ ਨੂੰ ਮੇਟਣਾ ਸ਼ੁਰੂ ਕਰੀਏ, ਉਹਨਾਂ ਨੂੰ ਪਾਸੇ ਕਰਨਾ ਸ਼ੁਰੂ ਕਰੀਏ। ਇਹ ਲਗਾਤਾਰ ਅੱਜ ਤੱਕ ਵੀ ਚੱਲ ਰਿਹਾ ਹੈ। ਹੁਣ ਜਿਹੜੀ ਨਵੀਂ ਨੀਤੀ ਹੈ, ਜਦੋਂ ਬਰਤਾਨਵੀ ਹੁਕਮਰਾਨ ਦੀ ਥਾਂ ਤੇ ਅੱਜ ਕਾਰਪੋਰੇਟ ਸਾਂਝੇ ਤੌਰ ਤੇ ਸਿੱਧਾ ਕਬਜ਼ਾ ਕਰਨ ਦੀ ਥਾਂ ਤੇ ਆਰਥਿਕ ਤੌਰ ਤੇ ਸਾਰੇ ਲੋਕਾਂ ਨੂੰ ਹਥਿਆਉਣਾ ਚਾਹੁੰਦਾ ਹੈ, ਤਾਂ ਉਸ ਦੀ ਵੀ ਨੀਤੀ ਇਸ ਤੋਂ ਬਹੁਤੀ ਵੱਖਰੀ ਕਿਸਮ ਦੀ ਨਹੀਂ ਹੈ। ਬਹੁਤ ਵਾਰੀ ਇਸ ਨੂੰ ਬਰੀਕੀ ਨਾਲ ਸਮਝਣ ਦੀ ਲੋੜ ਹੈ। ਸਾਡੀ ਅੱਜ ਨਵੀਂ ਸਿੱਖਿਆ ਨੀਤੀ ਆਈ ਹੈ, ਉਸ ਦੇ ਵਿੱਚ ਕੀ ਹੋ ਰਿਹਾ ਹੈ? ਉਸ ਦੇ ਵਿੱਚ ਸਾਡੇ ਸਾਰੇ ਸਰੋਤਾਂ ਦਾ ਕੇਂਦਰੀਕਰਨ ਹੋ ਰਿਹਾ ਹੈ। ਵਿਦਿਆਰਥੀਆਂ ਨੂੰ ਇਸ ਤਰੀਕੇ ਨਾਲ ਉਲਝਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਕਿਸ ਦਿਸ਼ਾ ਦੇ ਵੱਲ ਜਾਣ, ਕਿਤੇ ਉਹ ਦਿਸ਼ਾਹੀਨ ਤਾਂ ਨਹੀਂ ਹੋ ਰਹੇ। ਵਿਸ਼ੇਸ਼ ਕਿਸਮ ਦੇ ਖੇਤਰੀ ਸੱਭਿਆਚਾਰ ਨੂੰ ਪਾਸੇ ਕੀਤਾ ਜਾ ਰਿਹਾ ਹੈ। ਕੇਂਦਰੀਕਰਨ ਦੇ ਤਹਿਤ ਇੱਕੋ ਹੀ ਸੱਭਿਆਚਾਰ ਹੈ ਜਿਹੜਾ ਉਹਨੂੰ ਮੋਹਰੀ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਹੈ। ਜੋ ਸੰਵਿਧਾਨ ਦੇ ਵਿੱਚ ਵੱਖ-ਵੱਖ ਭਾਸ਼ਾਵਾਂ ਸੀ, ਉਹਦੇ ਵਿੱਚੋਂ ਇੱਕੋ ਭਾਸ਼ਾ ਨੂੰ ਅੱਗੇ ਲਿਜਾ ਕੇ ਬਾਕੀ ਭਾਸ਼ਾ ਤੇ ਖੇਤਰੀ ਸੱਭਿਆਚਾਰਾਂ ਨੂੰ ਉਹਦੀ ਦਾਸੀ ਬਣਾਉਣ ਦੀ ਕੋਸ਼ਿਸ਼ ਕੀਤਾ ਜਾ ਰਿਹਾ ਹੈ। ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਇਸ ਗੱਲ ਦੀ ਗਵਾਹੀ ਭਰਦੀਆਂ ਕਿ ਅਸੀਂ ਇਸ ਖਿੱਤੇ ਵਿੱਚ ਕਿੰਨੀ ਕੁ ਤਰੱਕੀ ਕਰ ਰਹੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਇਤਿਹਾਸ ਨੂੰ ਜਿਉਂਦਾ ਰੱਖਣ ਵਾਲੀਆਂ ਸੰਸਥਾਵਾਂ ਨੂੰ ਵਿਸ਼ੇਸ਼ ਤੌਰ ਤੇ ਪਹਿਲੀਆਂ ਸਰਕਾਰਾਂ ਨੇ ਪਿਛਲੇ ਦਹਾਕਿਆਂ ਦੇ ਵਿੱਚ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ। ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦਾ ਆਪਣੇ ਆਪ ਦੇ ਵਿੱਚ ਕੋਈ ਕਸੂਰ ਨਹੀਂ ਸੀ। ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਵਿੱਚ ਉਸ ਨੂੰ ਜਲਾਇਆ ਗਿਆ, ਉਸ ਸਮੇਂ ਭਾਵੇਂ ਕਾਂਗਰਸ ਦੀ ਸਰਕਾਰ ਸੀ। ਇਸੇ ਤਰੀਕੇ ਨਾਲ ਜਿਹੜਾ ਪੰਜਾਬ ਦਾ ਵਿਸ਼ੇਸ਼ ਕਿਸਮ ਦਾ ਰੈਫਰੈਂਸ ਸੈਕਸ਼ਨ ਸੀ ਸਾਡੇ ਕੋਲ, ਜਾਂ ਜਿਹੜੀ ਪੰਜਾਬ ਆਰਕਾਈਵਜ਼ ਪਟਿਆਲਾ ਦੇ ਵਿੱਚ ਸੀ, ਉਸ ਨੂੰ ਉੱਥੋਂ ਬਦਲ ਕੇ ਉਸ ਦੇ ਵਿੱਚ ਪਏ ਹੋਏ ਗਿਆਨ ਦੇ ਸਰੋਤਾਂ ਨੂੰ ਇੱਧਰ ਉੱਧਰ ਖੰਡਾ ਫੰਡਾ ਦਿੱਤਾ ਗਿਆ ਤੇ ਉਹਦੇ ਬਾਰੇ ਵੀ ਸਾਡੇ ਕੋਲੇ ਬੱਝਵੇਂ ਰੂਪ ਦੇ ਵਿੱਚ ਕੋਈ ਚੀਜ਼ ਉਪਲਬਧ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਟੈਕਸਟ ਬੁੱਕ ਬੋਰਡ ਬਣਾਇਆ ਗਿਆ ਸੀ, ਜੋ ਪੰਜਾਬੀ ਭਾਸ਼ਾ ਤੇ ਸੱਭਿਆਚਾਰ ਨੂੰ ਅੱਗੇ ਲਿਜਾਣ ਵਾਲਾ ਸੀ, ਉਸ ਦਾ ਵੀ ਅੱਜ ਕਿਧਰੇ ਨਾਂ ਨਿਸ਼ਾਨ ਨਹੀਂ ਹੈ। ਭਾਸ਼ਾ ਵਿਭਾਗ ਜੋ ਸਿਰਮੌਰ ਸੰਸਥਾ ਬਣਾਈ ਗਈ ਸੀ, ਜਿਸ ਨੇ ਪੰਜਾਬੀ, ਹਿੰਦੀ ਅਤੇ ਉਰਦੂ ਦੀਆਂ ਕਿਤਾਬਾਂ ਨੂੰ ਵੱਡੇ ਪੱਧਰ ਤੇ ਛਾਪਿਆ, ਪੰਜਾਬ ਨਾਲ ਸੰਬੰਧਿਤ ਜਿੰਨੇ ਸਰੋਤ ਸੀ ਉਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੀ ਪਰੰਪਰਾ ਵਿੱਚ ਪਏ ਹੋਏ ਗ੍ਰੰਥਾਂ ਨੂੰ, ਸੂਫੀ ਸਾਹਿਤ ਨੂੰ, ਗੁਰਮਤਿ ਸਾਹਿਤ ਨੂੰ ਅਤੇ ਸਾਡੀ ਤਕਨੀਕੀ ਸ਼ਬਦਾਵਲੀ ਨੂੰ ਜਾਂ ਪੰਜਾਬੀ ਰਾਹੀਂ ਬਾਕੀ ਵਿਸ਼ਵ ਦੇ ਸਾਹਿਤ ਨੂੰ ਸਮਝਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀ, ਉਹ ਲਗਾਤਾਰ ਉਹਨਾਂ ਨੂੰ ਪੁਸਤਕਾਂ ਰਾਹੀਂ ਲੋਕਾਂ ਤੱਕ ਪਹੁੰਚਾ ਰਿਹਾ ਸੀ। ਅੱਜ ਹਾਲਾਤ ਇਹ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਉਸ ਨੂੰ ਵਿਸ਼ੇਸ਼ ਗ੍ਰਾਂਟ ਨਹੀਂ ਦਿੱਤੀ ਜਾ ਰਹੀ। ਉਸ ਦੇ ਵਿੱਚੋਂ ਕੋਈ ਵੀ ਵਧੀਆ ਪੁਸਤਕ ਹੈ ਜਿਹੜੀ ਉਹ ਸਾਡੇ ਸਾਹਮਣੇ ਨਹੀਂ ਆਈ ਤੇ ਅਸੀਂ ਲਗਾਤਾਰ ਪਿੱਛੇ ਨੂੰ ਜਾ ਰਹੇ ਹਾਂ। ਇੱਕ ਕਦਮ ਅੱਗੇ ਤੇ ਚਾਰ ਕਦਮ ਪਿੱਛੇ ਜਾਣ ਵਾਲੀ ਗੱਲ ਹੈ ਜਿਹੜੀ ਉਹ ਸਾਡੇ ਸਾਹਮਣੇ ਆਈ ਹੋਈ ਹੈ। ਇਸੇ ਤਰੀਕੇ ਨਾਲ ਹੁਣ ਪੰਜਾਬ ਦੀਆਂ ਵੱਖ-ਵੱਖ ਯੂਨੀਵਰਸਿਟੀਆਂ, ਜਿਨ੍ਹਾਂ ਨੇ ਭਾਸ਼ਾ, ਸੱਭਿਆਚਾਰ ਤੇ ਹੋਰ ਸਾਡੇ ਪੰਜਾਬ ਦੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਕਿੱਤੇ ਹੈ ਜਾਂ ਲੋਕਾਂ ਨਾਲ ਜੁੜੀਆਂ ਹੋਈਆਂ ਗੱਲਾਂ ਉਹਨਾਂ ਨੂੰ ਅੱਗੇ ਲਿਜਾਣਾ ਸੀ, ਉਹਨਾਂ ਨੂੰ ਇੱਕ ਕਿਸਮ ਨਾਲ ਫਿਰ ਪਿੱਛੇ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਇੱਕ ਕਿਸਮ ਨਾਲ ਬੰਦ ਕਰਨ ਦੀਆਂ ਕੋਸ਼ਿਸ਼ਾਂ ਵੀ ਕਹੀਆਂ ਜਾ ਸਕਦੀਆਂ ਉਹ ਹੋ ਰਹੀਆਂ, ਕਿਉਂਕਿ ਜਦੋਂ ਕਿਸੇ ਸੰਸਥਾ ਨੂੰ ਤੁਸੀਂ ਕਿਸੇ ਆਗੂ ਤੋਂ ਬਿਨਾਂ ਚਲਾਓਗੇ, ਜਦੋਂ ਕਿਸੇ ਸੰਸਥਾ ਦੇ ਵਿੱਚ ਤੁਸੀਂ ਉਸ ਨੂੰ ਬਣਦੀ ਗ੍ਰਾਂਟ ਨਹੀਂ ਦਿਓਗੇ, ਜਦੋਂ ਉਹ ਸੰਸਥਾਵਾਂ ਜਿਹੜੀਆਂ ਸਰਕਾਰੀ ਖਰਚੇ ਤੇ ਚੱਲਣਗੀਆਂ ਉਹਨਾਂ ਨੂੰ ਬਣਦੀ ਗ੍ਰਾਂਟ ਨਹੀਂ ਮਿਲੂਗੀ, ਤਾਂ ਉਹ ਸਹਿਜੇ ਸਹਿਜੇ ਆਪਣੀ ਮੌਤ ਆਪ ਹੀ ਮਰ ਜਾਂਦੀਆਂ ਤੇ ਉਹ ਦਿਨ ਦੂਰ ਨਹੀਂ ਹੋਣੇ ਜਦੋਂ ਸਾਡੇ ਇਸ ਖਿੱਤੇ ਦੇ ਵਿੱਚ ਪ੍ਰਾਈਵੇਟ ਵੱਡੀਆਂ ਯੂਨੀਵਰਸਿਟੀਆਂ ਨੇ ਆਪਣਾ ਥਾਂ ਬਣਾਉਣਾ ਹੈ ਤੇ ਜਿਹੜੀਆਂ ਉਹ ਸੰਸਥਾਵਾਂ ਸੱਭਿਆਚਾਰ ਨੂੰ ਸਾਂਭਣ ਵਾਸਤੇ ਬਣੀਆਂ ਸੀ ਉਹਨਾਂ ਨੂੰ ਦਰਕਨਾਰ ਕਰ ਦਿੱਤਾ ਜਾਣਾ ਹੈ। ਇਹ ਗੱਲ ਇਸ ਕਰਕੇ ਵੀ ਕਹੀ ਜਾ ਸਕਦੀ ਹੈ ਕਿ ਹੁਣ ਸਾਰੇ ਸਰੋਤਾਂ ਦਾ ਕੇਂਦਰੀਕਰਨ ਹੋ ਰਿਹਾ ਹੈ। ਇਹ ਸਿਰਫ ਪੰਜਾਬ ਭਾਰਤ ਦਾ ਫਿਨੋਮਨਾ ਨਹੀਂ ਹੈ, ਵਿਸ਼ਵ ਪੱਧਰ ਤੇ ਵੀ ਇਹੀ ਵਾਪਰ ਰਿਹਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਉੱਥੋਂ ਦੇ ਡੋਨਲਡ ਟਰੰਪ ਜਿੱਤੇ ਹੈ, ਉਹਨਾਂ ਦੇ ਪਿੱਠ ਪਿੱਛੇ ਕਿਤੇ ਨਾ ਕਿਤੇ ਐਲਨ ਮਸਕ ਵੀ ਕੰਮ ਕਰਦਾ ਸੀ। ਜਦੋਂ ਉਹਨਾਂ ਦੀ ਜਿੱਤ ਹੋਈ, ਉਸ ਤੋਂ ਬਾਅਦ ਸਰਕਾਰ ਬਣੀ, ਤਾਂ ਸਰਕਾਰ ਬਣਨ ਤੋਂ ਬਾਅਦ ਐਲਨ ਮਸਕ ਨੇ ਸਿੱਧੇ ਤੌਰ ਤੇ ਉੱਥੋਂ ਦੀਆਂ ਸੰਸਥਾਵਾਂ ਵਿੱਚ ਦਖਲ ਦੇਣਾ ਸ਼ੁਰੂ ਕੀਤਾ ਤੇ ਉਸ ਦਖਲ ਦੇ ਬਨਿਸਬਤ, ਉਸ ਦਖਲ ਦੇ ਕਾਰਨ ਅਮਰੀਕਾ ਦੇ ਵਿੱਚ ਉਹਨਾਂ ਦੇ ਸੈਨੇਟਰਾਂ ਵੱਲੋਂ ਤੇ ਉੱਥੋਂ ਦੇ ਵੱਖ-ਵੱਖ ਚੇਤਨ ਜਮਾਤ ਦੇ ਵਿਅਕਤੀਆਂ ਵੱਲੋਂ ਵਿਰੋਧ ਕਰਨਾ ਸ਼ੁਰੂ ਕੀਤਾ ਗਿਆ ਤੇ ਇਹ ਵਿਰੋਧ ਲਗਾਤਾਰ ਵੱਡੀ ਪੱਧਰ ਤੇ ਵੱਧਦਾ ਗਿਆ ਤੇ ਅੱਜ ਵੀ ਹੋ ਰਿਹਾ ਹੈ। ਇਹੀ ਇਹਦੇ ਨਾਲ ਮਿਲਿਆ ਜੁਲਿਆ ਹੀ ਭਾਰਤ ਵਿੱਚ ਵਾਪਰ ਰਿਹਾ ਹੈ। ਅਸੀਂ ਜਾਣਦੇ ਹਾਂ ਕਿ ਇੱਥੇ ਵੀ ਸਾਰੇ ਸਰੋਤ ਅਡਾਨੀ ਅਤੇ ਅੰਬਾਨੀ ਕੋਲ ਜਾ ਰਹੇ ਹੈ। ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਸਰਕਾਰ ਵਿੱਚ ਦਖਲ ਵੀ ਦੇ ਰਹੇ ਹੈ। ਸਰਕਾਰ ਦੀਆਂ ਉਹ ਨੀਤੀਆਂ ਜੋ ਉਹਨਾਂ ਨੂੰ ਫਾਇਦਾ ਪਹੁੰਚਾ ਸਕਦੀਆਂ, ਉਹਨਾਂ ਨੂੰ ਲੈ ਕੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਜੋ ਉਹਨਾਂ ਨੂੰ ਫਾਇਦਾ ਦੇ ਸਕਦਾ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ, ਉਹਦੇ ਵਿੱਚ ਭਾਵੇਂ ਖੇਤੀ ਹੋਵੇ, ਭਾਵੇਂ ਰੇਲਵੇ, ਭਾਵੇਂ ਏਅਰਪੋਰਟ, ਉਹਨਾਂ ਸਾਰਿਆਂ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਇਸ ਸਾਰੇ ਨਾਲ ਇੱਕ ਵਾਰ ਤਾਂ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਸ਼ਾਇਦ ਉਹ ਕਿਸੇ ਵਿਸ਼ੇਸ਼ ਧਰਮ, ਕਿਸੇ ਵਿਸ਼ੇਸ਼ ਕਿਸਮ ਦੇ ਰਾਜਨੀਤਿਕ ਦਲ ਦੀ ਸਹਾਇਤਾ ਕਰ ਰਹੇ ਹੈ। ਪਰ ਦੋਸਤੋ, ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇੱਕ ਸਮਾਂ ਉਹ ਆਊਗਾ ਜਦੋਂ ਉਹਨਾਂ ਨੇ ਉਹ ਰਾਜਨੀਤਿਕ ਦਲ ਜਿਸ ਨੂੰ ਉਹ ਪੌੜੀ ਬਣਾ ਕੇ ਅੱਗੇ ਜਾ ਰਹੇ ਹੈ, ਉਸ ਨੂੰ ਵੀ ਪਾਸੇ ਕਰਕੇ ਸਿੱਧੇ ਤੌਰ ਤੇ ਤਾਕਤ ਹੈ ਜਿਹੜੀ ਉਹ ਆਪਣੇ ਹੱਥ ਦੇ ਵਿੱਚ ਲੈਣ ਤੋਂ ਗੁਰੇਜ਼ ਨਹੀਂ ਕਰਨਾ, ਕਿਉਂਕਿ ਤਾਕਤ ਦਾ ਨਾ ਕੋਈ ਧਰਮ ਹੁੰਦਾ ਹੈ, ਤਾਕਤ ਦਾ ਨਾ ਕੋਈ ਹੋਰ ਵਸੀਲਾ ਹੁੰਦਾ ਹੈ। ਤਾਕਤ ਦਾ ਕੰਮ ਵੱਖ-ਵੱਖ ਸਰੋਤਾਂ ਨੂੰ ਆਪਣੇ ਅਧੀਨ ਕਰਨਾ, ਉਹਨਾਂ ਸਰੋਤਾਂ ਉੱਤੇ ਆਪਣੀ ਹੈਜਮਨੀ, ਆਪਣੀ ਪ੍ਰਭੂਸੱਤਾ ਸਥਾਪਿਤ ਕਰਨੀ, ਇਹ ਇੱਕ ਕੇਂਦਰੀ ਤੰਤਰ ਹੁੰਦਾ ਹੈ। ਇਸ ਲਈ ਅੱਜ ਦੇ ਹਾਲਾਤ ਦੇ ਵਿੱਚ ਜਦੋਂ ਅਸੀਂ ਦੇਖ ਰਹੇ ਹਾਂ ਕਿ ਸਾਡੀ ਸਿੱਖਿਆ ਦਾ ਤੰਤਰ, ਸਾਡੀ ਸਿਹਤ ਦਾ ਤੰਤਰ, ਸਾਡੀਆਂ ਜਿਹੜੀਆਂ ਸਹੂਲਤਾਂ ਦੇਣ ਵਾਲੀਆਂ ਸੇਵਾਵਾਂ ਦਾ ਤੰਤਰ, ਉਹਨਾਂ ਸਾਰਿਆਂ ਦੇ ਵਿੱਚ ਅਸੀਂ ਕਿੱਥੇ ਪਹੁੰਚ ਗਏ। ਇੱਕ ਪਾਸੇ ਅਸੀਂ ਆਪਣੇ ਇਤਿਹਾਸ ਨਾਲੋਂ ਟੁੱਟ ਰਹੇ ਹਾਂ, ਦੂਸਰੇ ਪਾਸੇ ਅਸੀਂ ਸਾਡੀ ਪ੍ਰੋਡਕਸ਼ਨ ਦੇ ਤੌਰ ਤੇ, ਜਿਵੇਂ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਕਿ ਬਰਤਾਨਵੀ ਹਕੂਮਤ ਨੇ ਸਾਡੀ ਸਿੱਖਿਆ ਨੂੰ ਇੱਕ ਪਾਸੇ ਕੀਤਾ, ਉਸੇ ਪ੍ਰਕਾਰ ਉਹਨਾਂ ਨੇ ਸਾਡੇ ਬੰਬੇ ਦੇ ਵਿੱਚ ਜਿਹੜੇ ਖੱਡੀਆਂ ਰਾਹੀਂ ਕੱਪੜਾ ਬਣਾਉਣ ਦੇ ਯੂਨਿਟ ਸੀ, ਉਹਨਾਂ ਨੂੰ ਵੀ ਬਰਬਾਦ ਕੀਤਾ। ਇਸੇ ਤਰੀਕੇ ਨਾਲ ਉਹੀ ਅਮਲ ਅੱਜ ਦੀ ਸਥਿਤੀ ਦੇ ਵਿੱਚ ਵਾਪਰ ਰਿਹਾ ਹੈ। ਇੱਕ ਪਾਸੇ ਸਾਡੀ ਸਿੱਖਿਆ ਨੂੰ ਵੱਖ-ਵੱਖ ਨਾਵਾਂ ਦੇ ਅਧੀਨ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਸਾਡੀ ਆਰਥਿਕਤਾ ਜਿਹੜੀ ਉਹ ਲਗਾਤਾਰ ਪਛੜਦੀ ਜਾ ਰਹੀ ਹੈ। ਸਾਡੇ ਕੋਲੇ ਅੱਜ ਕਦੇ ਹੀ ਸੁਣਨ ਨੂੰ ਮਿਲਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਕੋਈ ਵਿਸ਼ੇਸ਼ ਕਿਸਮ ਦੇ ਰਾਜਨੀਤਿਕ ਦਲ ਨੇ ਇਹ ਮੰਗ ਕਰੀ ਹੈ ਕਿ ਉਹ ਵਿਸ਼ੇਸ਼ ਖਿੱਤੇ ਨੂੰ ਉੱਨਤ ਖਿੱਤਾ ਬਣਾਉਣਾ ਚਾਹੁੰਦੇ ਹੈ, ਨਵੀਂ ਇੰਡਸਟਰੀ ਲਾਉਣੀ ਚਾਹੁੰਦੇ ਹੈ, ਜਾਂ ਉਹ ਆਮ ਲੋਕਾਂ ਦੀ ਗੱਲ ਕਰਦੇ ਹੈ। ਅੱਜ ਸਾਡੇ ਰਾਜਨੀਤਿਕ ਦਲਾਂ ਦੀ ਜੇ ਡਿਬੇਟ ਸੁਣੀ ਜਾਵੇ, ਉਸ ਦੇ ਵਿੱਚ ਕਿਧਰੇ ਹਿੰਦੂ ਮੁਸਲਮਾਨ, ਕਿਧਰੇ ਮੁਸਲਮਾਨ ਆਪਸ ਵਿੱਚ ਲੜ ਰਹੇ ਹੈ, ਕਿਧਰੇ ਪੰਜਾਬ ਦੇ ਵਿੱਚ akali dal ਇੱਕ ਦੂਜੇ ਨਾਲ ਖੈਬੜ ਰਹੇ ਹੈ। ਜੇ ਕਿਤੇ ਕਿਸੇ ਕਿਸਮ ਦੀ ਡਿਬੇਟ ਡਿਸਕਸ਼ਨ ਹੋ ਰਹੀ ਹੈ ਮੀਡੀਆ ਦੇ ਵਿੱਚ, ਤਾਂ ਉਹ ਵੀ ਵਿਅਕਤੀਆਂ ਦੀ ਹੋ ਰਹੀ ਹੈ। ਉਸ ਦੇ ਵਿੱਚ ਕਿਤੇ ਵੀ ਸਮਾਜ ਨੂੰ ਅੱਗੇ ਲਿਜਾਣ ਦਾ, ਸਮਾਜ ਦੇ ਵਿਕਾਸ ਦਾ ਪੱਖ ਹੈ ਜਿਹੜਾ ਉਹ ਨਹੀਂ ਰੱਖਿਆ ਜਾ ਰਿਹਾ। ਅੱਜ ਹਾਲਾਤ ਇਹ ਬਣਦੇ ਜਾ ਰਹੇ ਹੈ ਕਿ ਅਮਰੀਕਾ ਵੱਲੋਂ ਥੋਪੇ ਜਾ ਰਹੇ ਟੈਕਸਾਂ ਦੇ ਉੱਪਰ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੇ ਉਹ ਮੁਲਕ ਜਿਹੜੇ ਹਲੇ ਤਰੱਕੀ ਕਰਨ ਦੀ ਸੋਚ ਰਹੇ ਸੀ, ਉਹਨਾਂ ਨੂੰ ਆਪਣੇ ਘੁੱਟਨੇ ਟੇਕਣੇ ਪੈਣੇ ਹੈ। ਇਸ ਕਰਕੇ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਜੇ ਚੇਤਨ ਤੌਰ ਤੇ ਸਿੱਖਿਆ ਨਾਲੋਂ ਟੁੱਟ ਰਹੇ ਲੋਕ ਆਪਣੇ ਆਪ ਨੂੰ ਸਮਾਜ ਨੂੰ ਸਮਝਣ ਲਈ, ਸਮਾਜ ਦੀ ਰਾਜਨੀਤਿਕ ਤੋਰ ਨੂੰ ਜਾਣਨ ਲਈ ਸੁਚੇਤ ਨਹੀਂ ਹੋਣਗੇ, ਤਾਂ ਉਹ ਦਿਨ ਦੂਰ ਨਹੀਂ ਹੈ ਜਦੋਂ ਅਮੀਰ ਤੇ ਗਰੀਬ ਦਾ ਪਾੜਾ ਇੰਨਾ ਵੱਧ ਜਾਊਗਾ ਕਿ ਸਧਾਰਨ ਵਿਅਕਤੀਆਂ ਨੂੰ ਸਿੱਖਿਆ ਤੋਂ ਵੀ ਵੰਚਿਤ ਕਰ ਦਿੱਤਾ ਜਾਊਗਾ। ਮੈਨੂੰ ਇਹ ਲੱਗਦਾ ਹੈ ਕਿ ਵਿਸ਼ਵ ਪਿਛਲੀ ਸਦੀ ਦੇ ਵਿੱਚ ਜਿੱਥੋਂ ਨਿਕਲਿਆ ਸੀ, ਜਿਸ ਰਾਜਤੰਤਰ ਤੋਂ ਉਹਨਾਂ ਨੇ ਨਿਜਾਤ ਹਾਸਲ ਕੀਤੀ ਸੀ, ਜਿੱਥੇ ਲੋਕਤੰਤਰ ਨੇ ਆਪਣੀ ਹੋਂਦ ਗ੍ਰਹਿਣ ਕੀਤੀ ਸੀ, ਅੱਜ ਉਹ ਇੱਕ ਵਾਰ ਫਿਰ ਉਸੇ ਤਰੀਕੇ ਦੀ ਰਾਜਸ਼ਾਹੀ ਤੰਤਰ ਵੱਲ ਨੂੰ ਉਡਾਰੀ ਭਰ ਰਿਹਾ ਹੈ ਤੇ ਸ਼ਾਇਦ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਸਮਾਜ ਲਈ, ਕਿਸੇ ਵੀ ਸਰਕਾਰ ਲਈ ਕੋਈ ਬਹੁਤੀ ਚੰਗੀ ਖਬਰ ਨਹੀਂ ਹੈ। ਧੰਨਵਾਦ।